ਬੋਲੇ ਸੋ ਨਿਹਾਲ।
ਪਤਾ ਲੱਗੀ
ਡਾਕਟਰ ਵਿਜੇ ਸਿੰਗਲਾ ਜਿੰਦਾਬਾਦ। ਡਾਕਟਰ ਵਿਜੇ ਸਿੰਗਲਾ ਡਾਕਟਰ ਪਾਰਟੀ ਜਿੰਦਾਬਾਦ।
ਰਹਿ ਗਿਆ ਜੇਸੀਬੀ ਹਾਂ ਜੀ, ਚੇਅਰਮੈਨ ਸਰ ਗੁਰਪ੍ਰੀਤ ਸਿੰਘ ਭੁੱਚਰ ਜੀ, ਤੇ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਹੋ ਵਿਕਾਸ ਵਾਸਤੇ ਜੋ ਮਾਨਸਾ ਦਾ?
ਅਸੀਂ ਇਹੀ ਵਿਕਾਸ, ਜਿੱਥੇ ਮਾਨਸਾ ਦੇ ਵਿੱਚ ਪਹਿਲਾਂ ਪਾਣੀ ਦੀ ਵੱਡੀ ਸਮੱਸਿਆ ਸੀ, ਜਿਹੜਾ ਉਹਦਾ ਹੱਲ ਸ਼ੁਰੂ ਕੀਤਾ ਹੈ। ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਸਮੱਸਿਆਵਾਂ ਸੜਕਾਂ ਦੀਆਂ ਸੀ, ਇਹ ਸ਼ਹਿਰ ਦੀ ਉੱਚੀ ਰੋਡ ਹੈ, ਇਸ ਕਰਕੇ ਹਜੇ ਸ਼ਹਿਰ ਚੋਂ ਪਾਣੀ ਦਾ ਕੰਮ ਰਹਿੰਦਾ, ਉਹ ਪੂਰਾ ਕਰਕੇ ਸ਼ਹਿਰ ਦੀਆਂ ਸੜਕਾਂ ਫੇਰ ਬਣਨਗੀਆਂ। ਇਹ ਉੱਚੀ ਰੋਡ ਹੈ, ਇਸ ਦਾ ਕੰਮ ਅੱਜ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਉਹਨਾਂ ਦੇ ਯਤਨਾਂ ਸਦਕਾ, ਉਹਨਾਂ ਦੀ ਕੋਸ਼ਿਸ਼ ਸਦਕਾ, ਸਾਡੇ ਸਤਿਕਾਰਯੋਗ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਵੱਲੋਂ ਇੱਕ ਕਰੋੜ ਪੱਚੀ ਲੱਖ ਰੁਪਈਆ ਮਾਰਕੀਟ ਕਮੇਟੀ ਮਾਨਸਾ ਵੱਲੋਂ ਦੇ ਕੇ ਇਹ ਸੜਕ ਦੀ ਸ਼ੁਰੂਆਤ ਕੀਤੀ ਗਈ ਹੈ। ਅਸੀਂ ਜਿੱਥੇ ਪਾਰਟੀ ਹਾਈ ਕਮਾਂਡ ਦਾ, ਸਰਕਾਰ ਦਾ ਧੰਨਵਾਦ ਕਰਦੇ ਹਾਂ, ਉੱਥੇ ਐਮਐਲਏ ਵਿਜੇ ਸਿੰਗਲਾ ਜੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਿੱਜੀ ਤੌਰ ਤੇ ਸਾਡਾ ਸਾਥ ਦੇ ਕੇ ਇਹ ਸੜਕ ਦਾ ਕੰਮ ਸ਼ੁਰੂ ਕਰਾਇਆ। ਧੰਨਵਾਦ।
ਤੇ ਡੀਡੀ ਪੋਰਟ ਰੋਡ ਜਿੱਥੇ ਮਿਲਦੀ ਹੈ, ਉੱਥੋਂ ਲੈ ਕੇ ਜੋ ਚਕੇਰੀਆਂ ਵਾਲਾ ਪੁਲ ਹੈ, ਅ, ਦੋ ਪੁਆਇੰਟ ਪਚਾਸੀ ਕਿਲੋਮੀਟਰ ਹੈ, ਜਿਹੜੀ ਇੱਕ ਕਰੋੜ ਚੌਵੀ ਲੱਖ ਇਕਾਨਵੇਂ ਹਜ਼ਾਰ ਰੁਪਇਆ, ਲਗਭਗ ਸਵਾ ਕਰੋੜ ਰੁਪਏ ਚ ਜਿਹੜੀ ਇਹ ਬਣਨੀ ਹੈ, ਉਹਦਾ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ। ਇਹ ਪਹਿਲਾਂ ਅ, ਦਸ ਫੁੱਟ ਸੀ, ਇਹ ਦੋ ਫੁੱਟ ਚੌੜੀ ਹੋ ਜੂਗੀ ਹੋਰ, ਅ, ਬਾਰਾਂ ਫੁੱਟ ਇਹ ਸੜਕ ਬਣਨੀ ਆ। ਔਰ ਮਤਲਬ ਅ, ਮਹੀਨੇ ਡੇਢ ਮਹੀਨੇ, ਕਿਉਂਕਿ ਹੁਣ ਪੱਥਰ ਵਗੈਰਾ ਪੈਣਾ ਸ਼ੁਰੂ ਹੋ ਜਾਊਗਾ, ਜਦੋਂ ਹੀ ਬਰਸਾਤੀ ਸੀਜ਼ਨ ਖਤਮ ਹੁੰਦਾ ਹੈ, ਉਹਦੇ ਨਾਲ ਨਾਲ ਹੀ ਲੁੱਕ ਪੈ ਜੂਗੀ। ਸੋ ਬਹੁਤ ਜਲਦੀ ਇਹ ਤਿਆਰ ਹੋ ਜੂ। ਬੜਾ ਮਾੜਾ ਹਾਲ ਅ, ਸਾਰੇ ਇਸ ਸੜਕ ਦਾ ਸੀਗਾ ਔਰ ਆਉਣ ਵਾਲੇ ਸਮੇਂ 'ਚ ਸ਼ਹਿਰ ਦੀਆਂ ਜਿੰਨੀਆਂ ਵੀ ਰਸਤੇ ਨੇ, ਜਿੰਨੀਆਂ ਵੀ ਸੜਕਾਂ ਨੇ, ਉਹਨਾਂ ਦਾ ਨਵੀਨੀਕਰਨ ਕੀਤਾ ਜਾਊਗਾ ਪ੍ਰੋਪਰ ਪਾਣੀ ਦੀ ਡਿਸਪੋਜ਼ਲ ਕਰਕੇ, ਤਾਂ ਜੋ ਆਉਣ ਵਾਲੇ ਸਮੇਂ 'ਚ ਉਹ ਸੜਕਾਂ ਜਲਦੀ ਨਾ ਟੁੱਟਣ। ਪਾਣੀ ਦਾ ਨਿਕਾਸ ਨਾ ਹੋਣ ਕਰਕੇ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਬਣਦੀਆਂ ਵੀ ਨੇ, ਛੇਤੀ ਟੁੱਟ ਜਾਂਦੀਆਂ ਨੇ। ਉਸ ਦਾ ਵੀ ਅਸੀਂ ਪੱਕਾ ਜਿਹੜਾ ਹੱਲ ਕਰਨ ਲਈ ਵਚਨਬੱਧ ਹਾਂ। ਸੋ ਸਾਰੇ ਜਿੱਥੇ ਮੈਂ ਵਧਾਈ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਉੱਥੇ ਆਸ ਰੱਖਦਾ ਕਿ ਪਾਣੀ ਦੀ ਨਿਕਾਸੀ 'ਚ, ਸੜਕਾਂ ਬਣਾਉਣ ਸਮੇਂ, ਆਪਣਾ ਲੈਵਲ ਕਰਨ ਸਮੇਂ ਜ਼ਰੂਰ ਪ੍ਰਸ਼ਾਸਨ ਦਾ, ਮਿਊਨਿਸਪਲ ਕਮੇਟੀ ਦਾ, ਮਾਰਕੀਟ ਕਮੇਟੀ ਦਾ ਸਾਥ ਦੇਣ। ਦੇ ਨਾਲ ਗੁਰਪ੍ਰੀਤ ਸਿੰਘ ਭੁੱਚਰ ਜੀ, ਚੇਅਰਮੈਨ ਮਾਰਕੀਟ ਕਮੇਟੀ ਖੜੇ ਨੇ। ਇਹਨਾਂ ਦੇ ਯਤਨਾਂ ਨਾਲ ਜਿਹੜੀ ਹੈ ਇਹ ਸੜਕ ਹੈ ਜਿਹੜੀ ਦੋ ਫੁੱਟ ਹੋਰ ਚੌੜੀ ਹੋਈ ਆ। ਸੋ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਰਹੂਗੀ ਕਿ ਇਸ ਸੜਕ ਨੂੰ ਅਠਾਰਾਂ ਫੁੱਟ ਬਣਾਈਏ। ਉਹਦੇ ਲਈ ਵੀ ਅਸੀਂ ਪ੍ਰੋਸੈਸ ਚਲਾਇਆ, ਉਹਤੇ ਥੋੜਾ ਸਮਾਂ ਜ਼ਰੂਰ ਲੱਗੂਗਾ, ਪਰ ਇਹ ਸੜਕ ਨੂੰ ਆਪਾਂ ਹੋਰ ਵਧੀਆ ਬਣਾਵਾਂਗੇ, ਕਿਉਂਕਿ ਇੱਧਰਲੇ ਪਾਸਿਓਂ ਸ਼ਹਿਰ ਦੀ ਐਂਟਰੀ ਹੈ। ਬਾਕੀ ਜਿਹੜੀਆਂ ਦੂਸਰੀਆਂ ਸ਼ਹਿਰ ਦੀਆਂ ਐਂਟਰੀਆਂ ਨੇ, ਮਹਾਰਾਜਾ ਅਗਰਸੈਨ ਮਾਰਗ ਹੈ ਜਿਹੜਾ ਗ੍ਰੀਨ ਵੈਲੀ ਦੇ ਅੱਗੇ ਦੀ ਜਾਂਦਾ ਹੈ, ਜਾਂ ਪੀਰਖਾਨੇ ਵਾਲੀ ਰੋਡ ਹੈ, ਜਾਂ ਜਿੱਥੇ ਆਪਣੇ ਵੀਰਨਗਰ ਵਾਲਾ ਏਰੀਆ ਹੈ, ਅੰਡਰ ਬ੍ਰਿਜ ਹੈ, ਔਰ ਜੋ ਰਮਨ ਸਿਨੇਮੇ ਰਮਨ ਸਿਨੇਮਾ ਰੋਡ ਹੈ, ਉਹਦੇ ਬੈਕ ਤੇ ਜੋ ਕਾਲਜ ਨੂੰ ਰੋਡ ਜਾਂਦੀ ਹੈ, ਠੁੱਠਿਆਂ ਵਾਲੀ ਰੋਡ ਹੈ, ਉਹ ਬਹੁਤ ਜਲਦੀ, ਔਰ ਜੋ ਕਚਹਿਰੀ ਰੋਡ ਹੈ ਉਹਦੀ ਰਿਪੇਅਰ ਹੈ ਮੀਨ, ਉਹਦਾ ਸਾਰਾ ਟੈਂਡਰ ਵੀ ਹੋ ਚੁੱਕਿਆ ਹੈ, ਵਰਕ ਪਰਮਿਟ ਵੀ ਹੋ ਚੁੱਕਿਆ। ਆ ਜਦੋਂ ਆ ਬਰਸਾਤੀ ਸੀਜ਼ਨ ਨਿਕਲ ਜਾਂਦਾ ਹੈ ਪੰਜ ਦਸ ਦਿਨਾਂ 'ਚ, ਉਹਦਾ ਵੀ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ ਤਾਂ ਜੋ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾ ਸਕੀਏ। ਸਾਰਿਆਂ ਦਾ ਧੰਨਵਾਦ।
ਸਰ, ਇਹ ਸੜਕ ਕਿੰਨੇ ਕੁ ਟਾਈਮ 'ਚ ਪੂਰੀ ਹੋ ਜਾਏਗੀ?
ਬਸ ਅੱਜ ਬਣਨੀ ਸ਼ੁਰੂ ਹੋ ਗਈ, ਮੈਂ ਮਹੀਨੇ ਡੇਢ ਮਹੀਨੇ ਚ ਸਾਡੀ ਤਿਆਰ ਹੋ ਜਾਊਗੀ।